ਜੇ ਤੁਹਾਡੇ ਕੋਲ ਮੋਰਗੇਜ ਹੈਗੀ ਹੈ ਤੇ ਮੋਰਗੇਜ ਸਟੇਟਮੈਂਟਸ ਐਵਰੀ ਮੰਥ ਆਉਂਦੀਆਂ ਨੇ, ਪਰ ਕਈ ਵਾਰੀ ਤੁਹਾਡੇ ਕੋਲ ਇੱਕ ਐਸਕਰੋ ਅਕਾਊਂਟ ਦੀ ਵੀ ਸਟੇਟਮੈਂਟ ਆਉਂਦੀ ਹੈ, ਐਵਰੀ ਈਅਰ ਤੁਹਾਡੇ ਕੋਲ ਆਉਣੀ ਚਾਹੀਦੀ ਹੈ। ਵੈਰੀ ਸਿਮਿਲਰ ਹੁੰਦੀ ਹੈ, ਪਰ ਆਪਾਂ ਅੱਜ ਉਹ ਰਿਵਿਊ ਕਰਨੇ ਕਿ ਉਹ ਕਾਹਦੇ ਵਾਸਤੇ ਵੇ। ਜੇ ਚੇਸ ਬੈਂਕ ਕੋਲ ਹੋਏਗੀ, ਉਹਨਾਂ ਨੇ ਤੁਹਾਨੂੰ ਇਦਾਂ ਦੀ ਸਟੇਟਮੈਂਟ ਭੇਜਣਗੇ, ਜਾਂ ਕੋਈ ਵੀ ਬੈਂਕ ਹੋਏਗਾ, ਵੈਰੀ ਸਿਮਿਲਰ ਹੋਣਗੇ, ਪਰ ਤੁਸੀਂ ਐਸਕਰੋ ਅਕਾਊਂਟ ਡਿਸਕਲੋਜ਼ਰ ਸਟੇਟਮੈਂਟ ਦੇਖਣੀ ਹੈ, ਰਾਈਟ? ਇਹਦਾ ਮੇਨ ਪਰਪਸ ਹੈਗਾ ਕਿ ਇਹ ਤੁਹਾਡੀ ਸਟੇਟਮੈਂਟ ਹੈ, ਰਾਈਟ? ਇਹ ਤੁਹਾਡਾ ਹੀ ਅਕਾਊਂਟ ਹੈ, ਸੇਵਿੰਗਸ ਅਕਾਊਂਟ ਹੈਗਾ ਜਿਹੜਾ ਤੁਹਾਡਾ ਲੈਂਡਰ ਮੈਨੇਜ ਕਰ ਰਿਹਾ। ਸੋ ਪਹਿਲਾਂ ਉੱਪਰ ਦੇਖੋ ਐਸਕਰੋ ਅਕਾਊਂਟ ਡਿਸਕਲੋਜ਼ਰ ਸਟੇਟਮੈਂਟ। ਉਹਦੇ ਵਿੱਚ ਤੁਸੀਂ ਦੇਖੋ ਕਿ ਪ੍ਰੋਜੈਕਟਡ ਐਨੂਅਲ ਡਿਸਟ੍ਰੀਬਿਊਸ਼ਨ ਕੀ ਹੈਗੇ ਨੇ। ਉਹਦੇ ਵਿੱਚ ਤੁਹਾਡੇ property taxes and home insurance pay ਹੋਏਗੀ, ਰਾਈਟ? ਇਹ ਤੁਹਾਡੇ ਅਕਾਊਂਟ ਦੇ ਵਿੱਚ ਇਹੀ ਦੋ ਚੀਜ਼ਾਂ ਤੁਹਾਡੀਆਂ ਪੇ ਆਫ ਹੋਣੀਆਂ ਚਾਹੀਦੀਆਂ ਨੇ, ਰਾਈਟ? ਸੋ let's ਸੇ ਕਿ ਪ੍ਰਾਪਰਟੀ ਟੈਕਸਸ ਤੁਹਾਡੇ 10,000 ਨੇ ਸਾਲ ਦੇ ਐਂਡ ਤੁਹਾਡੀ ਹੋਮ ਇੰਸ਼ੋਰੈਂਸ 1500 ਹੈ ਸਾਲ ਦੀ। ਸੋ ਕਲੈਕਟਿਵਲੀ ਤੁਹਾਡੇ ਕੋਲ $11,500 ਇਸ ਅਕਾਊਂਟ ਦੇ ਵਿੱਚੋਂ ਨਿਕਲੇਗਾ, ਰਾਈਟ? ਸੋ ਜਦੋਂ ਤੁਸੀਂ ਕਲੋਜ਼ ਕਰਾਇਆ ਸੀ, ਕਲੋਜ਼ਿੰਗ ਦੇ ਵਿੱਚ ਤੁਹਾਡੇ ਲੈਟਸ ਸੇ ਕਿ $5000 ਤੁਹਾਡੇ ਐਸਕਰੋ ਅਕਾਊਂਟ ਦੇ ਵਿੱਚ ਸਟਾਰਟ ਕੀਤਾ ਸੀ, ਐਂਡ ਜੋ ਤੁਸੀਂ ਮੰਥਲੀ ਪੇਮੈਂਟ ਕਰ ਰਹੇ ਹੋ ਆਪਣੀ ਮੋਰਗੇਜ ਦੀ, ਉਹਦੇ ਵਿੱਚੋਂ $625 ਤੁਹਾਡਾ ਐਸਕਰੋ ਅਕਾਊਂਟ 'ਚ ਜਾ ਰਿਹਾ। ਇਹ ਸਿਰਫ ਸਿਨੈਰੀਓ ਹੈ, ਰਾਈਟ? ਸੋ ਐਵਰੀ ਮੰਥ ਆ $625 ਐਡ ਅਪ ਹੋ ਰਹੇ ਨੇ ਤੇ ਤੁਹਾਡਾ ਜਿਹੜਾ ਐਸਕਰੋ ਦਾ ਬੈਲੈਂਸ ਹੈ ਉਹ ਇਨਕਰੀਸ ਹੋ ਰਿਹਾ, ਰਾਈਟ? ਤੇ ਜਦੋਂ property taxes, let's say in April, ਤੁਹਾਡੇ ਡਿਊ ਹੈਗੇ ਨੇ ਤੇ ਉਹਨਾਂ ਨੇ $10,000 ਦੇ ਪ੍ਰਾਪਰਟੀ ਟੈਕਸਸ ਤੁਹਾਡੇ ਇੱਕ ਅਕਾਊਂਟ 'ਚੋਂ ਪੇ ਕਰ ਦੇਣੇ ਨੇ। ਸੋ ਤੁਹਾਡਾ ਨੈਗੇਟਿਵ ਹੋ ਗਿਆ ਅਕਾਊਂਟ, ਰਾਈਟ? ਹੁਣ ਪਲੱਸ ਤੁਸੀਂ ਨੈਕਸਟ ਪੇਮੈਂਟਾਂ ਕਰ ਰਹੇ ਹੋ ਤੇ ਅੱਗੋਂ ਤੁਹਾਡੀ ਹੋਮ ਇੰਸ਼ੋਰੈਂਸ ਆ ਗਈ ਹੈ। ਸੋ ਐਂਡ ਆਫ the year ਉਹਨਾਂ ਨੇ ਦੇਖਣਾ ਹੈ ਕਿ ਸਾਨੂੰ ਪ੍ਰੋਜੈਕਸ਼ਨ ਸੀ 11,500 ਦੀ ਤੇ ਸਾਡੇ ਕੋਲ ਪੂਰੇ 11,500 ਨਹੀਂ ਹੈਗੇ, ਸਾਡੇ ਕੋਲ $875 ਸ਼ੋਰਟ ਹੈ। ਲੈਟਸ ਸੇ ਕਿ ਤੁਹਾਡੇ ਪਹਿਲਾਂ 9000 ਟੈਕਸਸ ਸੀ ਤੇ ਹੁਣ ਤੁਹਾਡੇ 10,000 ਹੋ ਗਏ ਨੇ, ਕਿਉਂਕਿ property taxes every year increase ਹੀ ਹੁੰਦੇ ਨੇ। ਸੋ ਜੇ 875 ਸ਼ੋਰਟੇਜ ਆ ਗਈ ਹੈ, ਉਹਨਾਂ ਨੇ ਤੁਹਾਨੂੰ ਦੋ ਜਾਂ ਤਿੰਨ ਡਿਫਰੈਂਟ ਆਪਸ਼ਨ ਦਿੰਦੇ ਨੇ। ਯੂਜੂਅਲੀ ਹੁੰਦਾ ਹੈ ਕਿ ਇੱਕ ਤੇ ਤੁਸੀਂ 875 ਨੂੰ ਫੁੱਲ ਪੇ ਕਰ ਦਿਓ, ਅਦਰਵਾਈਜ਼ ਜੇ ਸ਼ੋਰਟੇਜ ਹੈਗੀ ਹੈ ਤੇ ਤੁਸੀਂ ਉਹਨੂੰ ਡਿਵਾਈਡ ਕਰਕੇ ਤੇ $72 ਪਰ ਮੰਥ ਐਡ ਕਰੀ ਜਾਓ, ਰਾਈਟ? ਇਹਦਾ ਮਤਲਬ ਕਿ ਤੁਹਾਡੀ ਪੇਮੈਂਟ ਇਨਕਰੀਸ ਹੋਏਗੀ। ਸੋ $72 ਤੁਹਾਡੀ ਪੇਮੈਂਟ ਇਨਕਰੀਸ ਹੋ ਗਈ ਕਿਉਂਕਿ ਤੁਹਾਡੇ ਐਸਕਰੋ ਅਕਾਊਂਟ ਇਨਕਰੀਸ ਹੋ ਗਿਆ। ਜੇ ਤੁਹਾਡੇ ਕੋਲ 30 ਇਅਰ ਫਿਕਸ ਰੇਟ ਹੈ, ਤੁਹਾਡੇ ਲੋਨ ਆਫਸਰ ਨੇ ਕਿਹਾ ਹੋਏਗਾ ਕਿ ਤੁਹਾਡੀ ਮੋਰਗੇਜ ਪੇਮੈਂਟ ਨਹੀਂ ਚੇਂਜ ਹੋਏਗੀ, ਉਹ ਤੁਹਾਡੀ ਪ੍ਰਿੰਸੀਪਲ ਐਂਡ ਇੰਟਰਸਟ ਹੈ, ਉਹ ਫਿਕਸਡ ਹੈ। ਪਰ ਜੋ ਐਸਕਰੋ ਅਕਾਊਂਟ ਹੈ property taxes and home insurance ਵਾਸਤੇ, ਉਹ ਚੇਂਜ ਹੋ ਸਕਦੀ ਹੈ ਤੇ ਇਸ ਕਰਕੇ ਤੁਹਾਡੀ ਇਨਕਰੀਸ ਤੁਹਾਡੀ ਪੇਮੈਂਟ ਹੋ ਸਕਦੀ ਹੈ। ਜੇ ਤੁਸੀਂ ਆਪਣੀ ਸਟੇਟਮੈਂਟ ਨੂੰ ਰਿਵਿਊ ਕਰਨਾ ਚਾਹੁੰਦੇ ਹੋ, ਪਲੀਜ਼ ਗੈਟ ਇਨ ਟੱਚ।